ਜਦੋਂ ਤੋਂ ਹੀ ਗਰਮੀਆਂ ਦੀ ਸ਼ੁਰੂਆਤ ਹੋਈ ਹੈ, ਉਦੋਂ ਤੋਂ ਲਗਾਤਾਰ ਵੱਖ-ਵੱਖ ਜਗ੍ਹਾਵਾਂ ਤੋਂ ਕਿਸਾਨਾਂ ਦੀਆਂ ਕਣਕਾਂ ਨੂੰ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਜਿਨ੍ਹਾਂ ਫਸਲਾਂ ਉੱਤੇ ਦਿਨ ਰਾਤ ਦੀ ਮਿਹਨਤ ਕਰਕੇ ਕਿਸਾਨ ਉਸ ਨੂੰ ਆਪਣੇ ਪਰਿਵਾਰ ਲਈ ਗੁਜ਼ਾਰੇ ਲਾਇਕ ਬਣਾਉਂਦਾ ਹੈ, ਤਾਂ ਜੋ ਘਰ ਖਰਚ ਅਤੇ ਹੋਰ ਫੁਟਕਲ ਖਰਚੇ ਨਿਕਲ ਸਕਣ, ਲੇਕਿਨ ਜਦੋਂ ਆਪਣੀ ਮਿਹਨਤ ਦਾ ਫਲ ਲੈਣ ਦਾ ਸਮਾਂ ਆਉਂਦਾ ਹੈ ਤਾਂ ਰੱਬ ਕੁਝ ਹੋਰ ਹੀ ਕਰਾਮਾਤ ਕਰ ਜਾਂਦਾ ਹੈ ਤੇ ਕਿਸਾਨ ਨੂੰ ਵੱਡੀ ਬਿਪਤਾ ਵਿੱਚ ਪਾ ਜਾਂਦਾ ਹੈ। ਇਸੇ ਤਰ੍ਹਾਂ ਦਾ ਇੱਕ ਦੁਖਦਾਈ ਮਾਮਲਾ ਸਾਹਮਣੇ ਆਇਆ ਹੈ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਕੋਟ ਮੌਲਵੀ ਅਤੇ ਹਰਦੋਵਾਲ ਤੋਂ, ਜਿੱਥੇ 60 ਏਕੜ ਦੇ ਕਰੀਬ ਕਣਕ ਅਤੇ ਖੜੀ ਨਾੜ ਅੱਗ ਦੀ ਲਪੇਟ ਵਿੱਚ ਆ ਕੇ ਸਵਾਹ ਹੋ ਗਈ ਹੈ, ਜਿਸ ਦੇ ਨਾਲ ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਕਿਸਾਨਾਂ ਨੇ ਇਸ ਮੌਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਚਾਨਕ ਕਿਸੇ ਪਾਸੇ ਤੋਂ ਅੱਗ ਆਈ ਅਤੇ ਦੇਖਦੇ ਹੀ ਦੇਖਦੇ ਇਸ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਇਲਾਕੇ ਭਰ ਦੇ ਲੋਕਾਂ ਵੱਲੋਂ ਟਰੈਕਟਰਾਂ ਦੇ ਨਾਲ ਵਾਹੀ ਕਰਕੇ ਅਤੇ ਪਾਣੀ ਨਾਲ ਮੁਸ਼ਕਲ ਨਾਲ ਹੀ ਅੱਗ ਉੱਤੇ ਕਾਬੂ ਪਾਇਆ ਗਿਆ। ਪਰ ਜਦੋਂ ਤੱਕ ਅੱਗ ਨੂੰ ਕੰਟਰੋਲ ਕੀਤਾ ਗਿਆ, ਤਦ ਤੱਕ ਕਿਸਾਨਾਂ ਦੀ 60 ਏਕੜ ਦੇ ਕਰੀਬ ਕੱਟਣ ਵਾਲੀ ਕਣਕ ਅਤੇ ਨਾੜ ਸੜ ਕੇ ਸਵਾਹ ਹੋ ਗਈ ਸੀ, ਜਿਸ ਨਾਲ ਕਿਸਾਨਾਂ ਦਾ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਚੁੱਕਿਆ ਹੈ। ਇਸ ਮੌਕੇ ਤੇ ਕਿਸਾਨਾਂ ਨੇ ਰੋਸ ਅਤੇ ਗੁੱਸੇ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਅੱਗ ਲੱਗਣ ਤੋਂ ਕਾਫੀ ਸਮੇਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਘਟਨਾ ਸਥਾਨ ਉੱਤੇ ਪਹੁੰਚੀਆਂ ਸੀ, ਤਦ ਤੱਕ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਚੁੱਕਿਆ ਸੀ। ਪੀੜਤ ਕਿਸਾਨਾਂ ਨੇ ਪੰਜਾਬ ਸਰਕਾਰ ਦੇ ਕੋਲੋਂ ਮੰਗ ਕਰਦਿਆਂ ਕਿਹਾ ਹੈ ਕਿ ਜੋ ਕਣਕ ਅਤੇ ਨਾੜ ਸੜਨ ਨਾਲ ਉਹਨਾਂ ਦਾ ਨੁਕਸਾਨ ਹੋਇਆ ਹੈ, ਉਸ ਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇੱਥੇ ਇਹ ਕਹਿਣਾ ਵੀ ਜ਼ਰੂਰੀ ਹੈ ਕਿ ਜਿੱਥੇ ਅਸੀਂ ਲੋਕ ਆਪਣੇ ਕੀਮਤੀ ਸਮਾਨ ਜਿਵੇਂ ਮੋਬਾਈਲ ਫੋਨ ਆਦਿ ਕਿਤੇ ਗੁੰਮ ਨਾ ਹੋ ਜਾਵੇ ਉਸ ਦਾ ਵਿਸਾਹ ਨਹੀਂ ਖਾਂਦੇ, ਉੱਥੇ ਹੀ ਕਿਸਾਨ ਆਪਣੀ ਲੱਖਾਂ ਦੀ ਫਸਲ ਰੋਜ਼ਾਨਾ ਛੱਡ ਕੇ ਆਪਣੇ ਘਰ ਜਾਂ ਹੋਰਨਾਂ ਥਾਵਾਂ ਉੱਤੇ ਜਾਂਦੇ ਨੇ। ਜਦੋਂ ਲੱਖਾਂ ਦੀ ਇਸ ਮਿਹਨਤ ਉੱਤੇ ਕੁਦਰਤ ਪਾਣੀ ਫੇਰ ਦਿੰਦੀ ਹੈ, ਫਿਰ ਵੀ ਜੇਰਾ ਕਰਕੇ ਕਿਸੇ ਤਰ੍ਹਾਂ ਕਿਸਾਨ ਅੱਗੇ ਵਧਦਾ ਹੈ, ਲੇਕਿਨ ਉਸ ਨੂੰ ਵੀ ਪਤਾ ਹੈ ਕਿ ਇਹ ਰੱਬੀ ਮਾਰਾਂ ਨੇ, ਉਸ ਨੂੰ ਝੱਲਣੀਆਂ ਹੀ ਪੈਣਗੀਆਂ, ਕਿਉਂਕਿ ਇਸ ਉੱਤੇ ਕਿਸੇ ਦਾ ਕੋਈ ਵੀ ਵੱਸ ਨਹੀਂ ਚੱਲ ਸਕਦਾ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਧੰਨ ਹੈ ਜਿਗਰਾ ਮਿੱਟੀ ਵਿੱਚੋਂ ਸੋਨਾ ਉਗਾਉਣ ਵਾਲਿਆਂ ਦਾ, ਜੋ ਲੱਖਾਂ ਦਾ ਘਾਟਾ ਜਰ ਕੇ ਵੀ ਉਫ ਤੱਕ ਨਹੀਂ ਕਰਦੇ। ਇਸ ਲਈ ਅਸੀਂ ਇਹੀ ਚਾਹੁੰਦੇ ਹਾਂ ਕਿ ਮਦਦ ਵਾਲੇ ਹੱਥ ਅੱਗੇ ਆ ਕੇ ਸਾਡੇ ਦੇਸ਼ ਦੇ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕਰਨ, ਤਾਂ ਜੋ ਇਸ ਘਟਨਾ ਨਾਲ ਉਹ ਕੋਈ ਗਲਤ ਕਦਮ ਚੁੱਕਣ ਉੱਤੇ ਮਜਬੂਰ ਨਾ ਹੋਣ।
ਪਿੰਡ ਕੋਟ ਮੌਲਵੀ, ਜ਼ਿਲ੍ਹਾ ਗੁਰਦਾਸਪੁਰ ਦਾ, ਡੇਰਾ ਬਾਬਾ ਨਾਨਕ ਹਲਕਾ।
ਅੱਛਾ, ਆ ਜਿਹੜੀ ਤੁਹਾਡੇ ਪਿੰਡ ਅੱਜ ਅੱਗ ਲੱਗੀ, ਕਿਸ ਤਰ੍ਹਾਂ ਲੱਗੀ?
ਅੱਗ ਦਾ ਪਤਾ ਨਹੀਂ ਲੱਗਾ, ਕੁਦਰਤੀ ਪਿੱਛੋਂ ਅੱਗ ਆਈ, ਕਿਤੇ ਪਤਾ ਹੀ ਨਹੀਂ ਲੱਗਾ ਅੱਗ ਦਾ। ਸਾਰੀ ਦੁਨੀਆ ਹੀ ਦੋ ਤਿੰਨਾਂ ਪਿੰਡਾਂ ਦੇ ਲੋਕਾਂ ਨੇ ਆਣ ਕੇ ਬੁਝਾਇਆ ਤੇ ਕੁਝ ਕਣਕਾਂ ਵਿੱਚ ਸੜ ਚੁੱਕੀਆਂ ਨੇ, ਕੋਈ ਨਾੜ ਲੋਕਾਂ ਦੇ ਸੜ ਗਏ ਆ। ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਪਰ ਦੁਨੀਆ ਦਾ ਧੰਨਵਾਦ ਆ, ਦੂਜੇ ਦੋ ਦੋ ਚੌਂ ਚੌਂ ਪਿੰਡਾਂ ਚੋਂ ਦੁਨੀਆ ਆ ਗਈ ਹੈ ਹਜ਼ਾਰਾਂ ਨਾਲ ਹੀ ਇੱਥੇ।
ਤੇ ਅੱਗ ਤੇ ਕਾਬੂ ਪਾਇਆ, ਕਿਸੇ ਨੇ ਰੀਪਰ ਪਾਏ ਵੀ ਟਰੈਕਟਰ ਲੈ ਕੇ ਆ ਗਿਆ, ਕਿਸੇ ਨੇ ਕੋਈ ਹੱਦ ਬੰਨਾ ਰਿਹਾ ਹੀ ਨਹੀਂ। ਘੱਟ ਤੋਂ ਘੱਟ 50 ਟਰੈਕਟਰ ਹੀ ਪੈਲੀ ਵਾਹੁਣ ਵਾਲੇ ਲੱਗੇ ਹੋਣੇ ਨੇ।
ਅੱਛਾ, ਕਿੰਨੀ ਕੁ ਕਿੱਲੇ ਜ਼ਮੀਨ ਸੜ ਗਈ ਹੈਗੀ?
ਜ਼ਮੀਨ ਸੜੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ, ਪਰ ਕਣਕ ਵੀ ਵਾਹਵਾ ਸੜ ਚੁੱਕੀ ਹੈ, ਨਾੜ ਵੀ ਵਾਹਵਾ ਸੜਿਆ, ਪਰ ਅੰਦਾਜ਼ਾ ਨਹੀਂ ਹੈਗਾ। ਵੇਖਿਆ ਜਾਏਗਾ, ਪੁੱਛਿਆ ਜਾਏਗਾ ਪਿੰਡ 'ਚ ਵੀ ਕਿਹਦੀ ਕਿਹਦੀ ਸੜੀ ਹੈ, ਪਰ ਜ਼ਿਆਦਾ ਸੜ ਚੁੱਕੀ ਹੈ ਕਣਕ। ਦਿਖਣ ਡਈ ਕਣਕ ਸਾਹਮਣੇ, ਤੁਸੀਂ ਵੇਖੋ ਕੈਮਰਾ ਮਾਰ ਕੇ ਸਾਹਮਣੇ ਦਿਖਣ ਡਈ ਕਾਫੀ ਕਣਕ ਸੜੀ।
ਦੂਰ ਦੂਰ ਤੱਕ ਵੇਖੋ, ਸਵਾਹ ਹੀ ਸਵਾਹ।
ਇਹ ਅੱਗ ਜਿਹੜੀ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਅੱਗ ਯਾਰ ਉਹ ਪਿੱਛੋਂ ਹੀ ਡੇਰਿਆਂ ਜਿਹਾ ਲਵਾਈ ਹੈ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋਇਆ, ਤੁਹਾਡੇ ਸਾਹਮਣੇ ਹੀ ਵੇਖੋ, ਦੂਰ ਦੂਰ ਤੱਕ ਅਜੇ ਵੀ ਧੂੰਆਂ ਡਿਆ ਨਹੀਂ।
ਆਹ ਜਿਹੜੀ ਫਾਇਰ ਵਾਲੀ ਗੱਡੀ ਕਿੰਨੇ ਚਿਰਾਂ ਬਾਅਦ ਆਈ?
ਇਹਦੇ ਲਗਭਗ ਘੰਟਾ ਇੱਕ ਲੇਟ ਆਈ, ਉਹਨਾਂ ਚਿਰ ਨੂੰ ਸਵਾਹ ਹੋ ਗਿਆ ਸਾਰਾ ਕੁਝ।
ਅੱਛਾ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤੁਹਾਡੇ ਸਾਹਮਣੇ ਕਾਫੀ ਹੋ ਗਿਆ।